ਪਿੰਡ ਉੱਡਤ ਭਗਤ ਰਾਮ ਦੇ ਸਾਡੇ ਮਜ਼ਦੂਰ ਭੈਣ ਭਰਾਵੋ, ਮਾਤਾਓ, ਬੱਚਿਓ, ਤੇ ਸਾਡੇ ਵਿੱਚ ਸਪੈਸ਼ਲ ਪਹੁੰਚੇ ਪਿੰਡ ਦੇ ਸਰਪੰਚ ਸਾਹਿਬ, ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਦੇ ਸੂਬਾ ਪ੍ਰਧਾਨ ਰਜਿੰਦਰ ਮੌੜ ਜੀ ਤੇ ਬਾਕੀ ਪਿੰਡ ਕਮੇਟੀ ਦੇ ਆਗੂ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਸੀਂ ਵਡਭਾਗੇ ਹੋ ਜਿਨ੍ਹਾਂ ਨੇ ਇਹ ਜਿਹੜਾ ਪ੍ਰੋਗਰਾਮ ਅੱਜ ਦੇਸ਼ ਵਾਸੀ ਵਿਦਿਆਰਥੀ ਭਲਾਈ ਲੋਕ ਭਲਾਈ ਸੰਗਠਨ ਦੀ ਅਗਵਾਈ ਦੇ ਵਿੱਚ ਇੱਥੇ ਰੱਖਿਆ, ਤੇ ਨਾਲ ਨਾਲ ਤੁਸੀਂ ਇੱਕ ਉਸ ਦਫ਼ਤਰ ਦਾ ਉਦਘਾਟਨ ਅੱਜ ਕਰਾ ਰਹੇ ਹੋ ਜਿੱਥੇ ਸਾਡੇ ਗਰੀਬ ਮਜ਼ਦੂਰਾਂ, ਕਿਸਾਨਾਂ, ਮਜ਼ਲੂਮਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਤੁਹਾਨੂੰ ਕਿਤੇ ਹੋਰ ਨਹੀਂ ਜਾਣਾ ਪੈਣਾ। ਤੁਸੀਂ ਤੁਹਾਨੂੰ ਮੈਂ ਆਪਦੇ ਵੱਲੋਂ ਵਧਾਈ ਦਿੰਦਾ, ਕਿਉਂਕਿ ਅਸੀਂ ਜਨਮ ਤੋਂ ਲੈ ਕੇ ਮਰਨ ਤੱਕ ਜੇ ਕਹਿ ਲਈਏ ਤਾਂ ਘੱਟਾ ਢੋਂਦੇ ਮਰ ਜਾਂਦੇ ਹਾਂ। ਬਚਪਨ ਦੇ ਵਿੱਚ ਜਦੋਂ ਗਰੀਬ ਘਰੇ ਕੋਈ ਬੱਚੇ ਨੇ ਜਨਮ ਲੈਣਾ ਨਾ, ਤਾਂ ਉਦੋਂ ਸਾਨੂੰ ਚਾਰ ਚੁਫੇਰੇ ਦੇਖਣਾ ਪੈਂਦਾ ਵੀ ਕਿਵੇਂ ਦਾ ਹੋਊਗਾ, ਕਿਵੇਂ ਜਨਮ ਹੋਣਾ। ਕਿਤੇ ਹਸਪਤਾਲ ਦੇ ਵਿੱਚ ਜ਼ਿਆਦਾ ਪੈਸਾ ਤਾਂ ਨਹੀਂ ਖਰਚ ਆਉਣਾ। ਇਹ ਸਾਨੂੰ ਤਕਲੀਫਾਂ ਦਾ ਸਾਹਮਣਾ ਕਰਦੇ ਹੋਏ ਤੇ ਮਰਨ ਵੇਲੇ ਵੀ ਅਸੀਂ ਕਹਿ ਲਈਏ ਤਾਂ ਅੱਜ ਵੀ ਇਸ ਸਮਾਜ ਦੇ ਵਿੱਚ ਬੇਸ਼ੱਕ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਡੇ ਲਈ ਬਹੁਤ ਸੰਵਿਧਾਨ ਦੇ ਵਿੱਚ ਕੁਝ ਦਿੱਤਾ ਹੈ, ਪਰ ਫਿਰ ਵੀ ਮਰਨ ਦੇ ਸਮੇਂ ਅਸੀਂ ਇੱਜ਼ਤ ਨਾਲ ਨਹੀਂ ਮਰ ਸਕਦੇ। ਸੋ ਉਹ ਕਾਨੂੰਨ ਜਿਹੜੇ ਬਣੇ ਹੋਏ ਉਹ ਸਿਰਫ ਕਿਤਾਬਾਂ ਦੇ ਵਿੱਚ ਸੀਮਤ ਰਹਿ ਜਾਂਦੇ ਆ, ਸਾਡੇ ਤੱਕ ਪਹੁੰਚਦੇ ਨਹੀਂ। ਪਰ ਜਿਹੜਾ ਅੱਜ ਇੱਥੇ ਦਫ਼ਤਰ ਦਾ ਉਦਘਾਟਨ ਅਸੀਂ ਕਰ ਰਹੇ ਹਾਂ, ਇਸ ਦਫ਼ਤਰ ਦੇ ਉੱਤੋਂ ਤੁਹਾਨੂੰ ਉਹਨਾਂ ਸਾਰੀਆਂ ਸਕੀਮਾਂ ਬਾਰੇ, ਉਹਨਾਂ ਕਾਨੂੰਨਾਂ ਬਾਰੇ, ਉਹਨਾਂ ਤੁਹਾਡੀਆਂ ਮੁਸ਼ਕਲਾਂ ਦੇ ਹੱਲ ਲਈ ਕਿਤੇ ਹੋਰ ਨਹੀਂ ਭਟਕਣਾ ਪੈਣਾ। ਉਹਨਾਂ ਦੀ ਜਾਣਕਾਰੀ ਲਈ ਤੁਸੀਂ ਇੱਥੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੋ ਬਾਰ-ਬਾਰ ਜਿਵੇਂ ਇੱਥੇ ਬੋਲਿਆ ਵੀ ਬੇਨਤੀਆਂ ਕੀਤੀਆਂ, ਪਰ ਅਫਸੋਸ ਹੈ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਆ ਕੇ ਗੱਲ ਨਹੀਂ ਸੁਣ ਸਕਦੇ। ਇਹ ਬਹੁਤ ਵੱਡੀ ਸਾਡੇ 'ਚ ਕਮੀ ਹੈ, ਜਿਹਦੇ ਕਰਕੇ ਅੱਜ ਮਨਰੇਗਾ ਵਰਗਾ ਐਕਟ, ਜਿਹੜੇ ਅਧਿਕਾਰ ਹੈ, ਜਿਹੜਾ ਤੁਹਾਨੂੰ ਕੰਮ ਮਿਲਣਾ ਉਹ ਅਧਿਕਾਰ ਦੇ ਖੇਤਰ ਦੇ ਵਿੱਚ ਹੈ ਤੁਹਾਡੇ, ਉਹ ਹਲੇ ਤੱਕ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਉਹਨੂੰ ਚਲਾਉਣਾ ਕਿਵੇਂ ਹੈ, ਅਸੀਂ ਉਹਨੂੰ ਲਾਗੂ ਕਿਵੇਂ ਕਰਾਉਣਾ। ਅਸੀਂ ਫੇਰ ਵੀ ਸਪੀਕਰ ਦੇ ਹੋਕੇ ਨੂੰ ਸੁਣਦੇ ਰਹਿੰਦੇ ਹਾਂ ਵੀ ਸ਼ਾਇਦ ਮੇਟ ਸਾਡਾ ਹੋਕਾ ਦੇਊਗਾ, ਫੇਰ ਸਾਡਾ ਕੰਮ ਚੱਲਣਾ।
ਹੁਣ ਪਿਛਲੇ ਪੰਜ ਮਹੀਨਿਆਂ ਤੋਂ ਲਗਾਤਾਰ ਸਾਡਾ ਕੰਮ ਬੰਦ ਹੈ ਤੇ ਜਦੋਂ ਤੋਂ ਪੰਜਾਬ ਦੇ ਵਿੱਚ ਆਪਾਂ ਬਦਲ ਲੈ ਕੇ ਆਏ ਹਾਂ, ਸਰਕਾਰ ਨਵੀਂ ਬਣਾਈ ਹੈ, ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਬਾਨਵੇਂ ਐਮਐਲਏ ਜਿਤਾ ਕੇ ਭੇਜੇ ਨੇ। ਸਾਡੀ ਦੋ ਰੁਪਏ ਕਿਲੋ ਵਾਲੀ ਕਣਕ ਉਹ ਵੀ ਬੰਦ ਹੈ ਤੇ ਅਸੀਂ ਅੱਜ ਤੱਕ ਬੋਲੇ ਹੀ ਨਹੀਂ ਵੀ ਕਿਉਂ ਬੰਦ ਹੈ। ਮਨਰੇਗਾ ਐਕਟ ਪੰਜ ਮਹੀਨਿਆਂ ਤੋਂ ਬੰਦ ਹੋਣ ਦੇ ਬਾਵਜੂਦ ਅਸੀਂ ਜਾ ਕੇ ਕਿਤੇ ਉਪਰਾਲਾ ਹੀ ਨਹੀਂ ਕੀਤਾ ਜਿਹੜਾ ਉਸ ਕਾਨੂੰਨ ਦੇ ਵਿੱਚ ਲਿਖਿਆ ਵੀ ਤੁਸੀਂ ਆਪਦੀ ਅਰਜ਼ੀ ਦੇ ਸਕਦੇ ਹੋ ਤੇ ਤੁਹਾਡਾ ਕੰਮ ਨਹੀਂ ਚੱਲਦਾ। ਕਿਸੇ ਨੇ ਅਰਜ਼ੀ ਦਿੱਤੀ ਤੁਹਾਡੇ ਚੋਂ? ਹੱਥ ਖੜਾ ਕਰਕੇ ਦੱਸੋ ਜੇ ਕਿਸੇ ਨੇ ਦਿੱਤੀ ਅਰਜ਼ੀ। ਅਸੀਂ ਸਿਰਫ ਸਪੀਕਰ ਦਾ ਹੋਕਾ ਉਡੀਕਦੇ, ਅੱਜ ਅਸੀਂ ਸਪੀਕਰ ਦੇ ਹੋਕੇ ਰਾਹੀਂ ਤੁਹਾਨੂੰ ਸੱਦ ਰਹੇ ਹਾਂ, ਪਰ ਫੇਰ ਵੀ ਨਹੀਂ ਕਈ ਲੋਕ ਆਏ। ਘਰਾਂ ਦੇ ਵਿੱਚ ਬੈਠੇ ਨੇ, ਕੋਈ ਕੰਮ ਨਹੀਂ, ਸੱਥਾਂ ਦੇ ਵਿੱਚ ਬੈਠੇ ਨੇ, ਖੁੰਡ ਚਰਚਾ ਪਤਾ ਨਹੀਂ ਕਿਹੜੀ ਕਰਦੇ ਨੇ, ਕਿਹੜੇ ਕਬੀਲਦਾਰੀ ਦੀ ਗੱਲ ਕਰ ਹੋ ਰਹੀ ਹੈ ਉੱਥੇ। ਅਸੀਂ ਆਪਦੇ ਹੱਕਾਂ ਦੀ ਖਾਤਰ, ਆਪਦੀਆਂ ਆਪਦੀਆਂ ਗੱਲਾਂ ਦੀ ਖਾਤਰ ਵੀ ਇਕੱਠੇ ਨਹੀਂ ਹੋ ਰਹੇ। ਇਹ ਅਫਸੋਸ ਦੀ ਗੱਲ ਹੈ। ਅਸੀਂ ਉਹ ਉਪਰਾਲਾ ਕਰ ਰਹੇ ਹਾਂ ਸਾਡੇ ਲੋਕਾਂ ਨੂੰ ਜਗਾਉਣ ਵਾਸਤੇ। ਉਪਰਾਲਾ ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਵੱਲੋਂ ਪਿੰਡ-ਪਿੰਡ ਅਜਿਹੇ ਦਫ਼ਤਰ ਖੋਲ੍ਹਣ ਦਾ ਜਿਹੜਾ ਉਪਰਾਲਾ ਅਸੀਂ ਕਰ ਰਹੇ ਹਾਂ, ਜਿੱਥੇ ਤੁਹਾਡੇ ਦੁੱਖਾਂ ਤਕਲੀਫਾਂ ਨੂੰ ਸੁਣਿਆ ਜਾ ਸਕੇ, ਜਿੱਥੇ ਤੁਹਾਡੇ ਦੁੱਖਾਂ ਤਕਲੀਫਾਂ ਦੀ ਅਰਜ਼ੀ ਲੈ ਕੇ ਉਹਦਾ ਹੱਲ ਕਰਾਇਆ ਜਾ ਸਕੇ। ਉਹਦੇ ਲਈ ਸਹਿਯੋਗ ਕੌਣ ਕਰੂਗਾ? ਜੇ ਤੁਸੀਂ ਉਹਦਾ ਸਹਿਯੋਗ ਨਾ ਕੀਤਾ ਤਾਂ ਉਹ ਵੀ ਬੰਦ ਹੋ ਜਾਊਗਾ। ਮਨਰੇਗਾ ਐਕਟ ਬੰਦ ਹੋ ਗਿਆ ਨਾ, ਤੇ ਜੇ ਤੁਸੀਂ ਸਹਿਯੋਗ ਨਾ ਕੀਤਾ ਉਹ ਵੀ ਬੰਦ ਹੋ ਜਾਣਾ। ਇਸ ਕਰਕੇ ਬਾਰ-ਬਾਰ ਬੇਨਤੀ ਕਰੀ ਹੈ ਵੀ ਉਹਦਾ ਸਹਿਯੋਗ ਤੁਸੀਂ ਕਰਨਾ ਹੈ। ਤੁਸੀਂ ਅੱਜ ਮਾਨਸਾ ਜਾਂਦੇ ਹੋ ਜਾਂ ਤੁਹਾਡੇ ਕੋਈ ਨੇੜੇ ਇੱਥੇ ਸਰਦੂਲਗੜ੍ਹ ਮੰਡੀ ਲੱਗਦੀ ਹੈ, ਉੱਥੇ ਜਾਂਦੇ ਹੋ ਆਪਦਾ ਆਧਾਰ ਕਾਰਡ ਠੀਕ ਕਰਾਉਣ ਵਾਸਤੇ, ਆਪਦਾ ਕੋਈ ਹੋਰ ਮਸਲਾ ਲੈ ਕੇ ਆਪਦੀ ਅਰਜ਼ੀ ਲਿਖਾਉਣ ਵਾਸਤੇ, ਆਪਦੀ ਪੈਨਸ਼ਨ ਦਾ ਫਾਰਮ ਭਰਨ ਵਾਸਤੇ, ਜੌਬ ਕਾਰਡ ਦੇ ਵਿੱਚ ਨਾਂ ਗਲਤ ਹੋ ਗਿਆ ਉਹਦਾ ਨਾਂ ਠੀਕ ਕਰਾਉਣ ਵਾਸਤੇ, ਤਾਂ ਸਾਨੂੰ ਪਤਾ ਲੱਗਿਆ ਜਦੋਂ ਅਸੀਂ ਪਿਛਲੇ ਪਿੰਡ ਦੇ ਵਿੱਚ ਇਸ ਦਫ਼ਤਰ ਦਾ ਉਦਘਾਟਨ ਕੀਤਾ ਤਾਂ ਉੱਥੇ ਦੱਸਿਆ, ਕਹਿੰਦੇ ਪੰਜ ਹਜ਼ਾਰ ਰੁਪਇਆ ਆਧਾਰ ਕਾਰਡ ਨੂੰ ਠੀਕ ਕਰਨ ਵਾਸਤੇ ਕੋਈ ਮੰਗ ਰਿਹਾ, ਕਿਉਂਕਿ ਸਾਨੂੰ ਪਤਾ ਹੀ ਨਹੀਂ ਵੀ ਆਧਾਰ ਕਾਰਡ ਨੂੰ ਠੀਕ ਕਰਾਉਣ ਵਾਸਤੇ ਫੀਸ ਕਿੰਨੀ ਲੱਗਦੀ ਹੈ। ਸਾਨੂੰ ਪਤਾ ਹੀ ਨਹੀਂ ਵੀ ਆਧਾਰ ਕਾਰਡ ਤਾਂ ਥੋੜੇ ਕੰਮ ਨਾਲ ਹੀ ਠੀਕ ਹੋ ਜਾਂਦਾ। ਸੋ ਇਸ ਕਰਕੇ ਸਾਡੀ ਲੁੱਟ ਹਰ ਥਾਂ ਤੇ ਹੁੰਦੀ ਹੈ। ਅਸੀਂ ਫਿਰ ਉਹ ਆਧਾਰ ਕਾਰਡ ਠੀਕ ਕਰਾਉਣਾ, ਚਾਹੇ ਸਾਨੂੰ ਵਿਆਜ ਤੇ ਪੈਸੇ ਫੜ ਕੇ ਦੇਣੇ ਪੈਣ। ਅੱਜ ਸਾਡੇ ਸਮਾਜ ਦੇ ਵਿੱਚ ਸਾਡੀਆਂ ਮਾਈਆਂ ਬੀਬੀਆਂ ਦੇ ਸਿਰ ਤੇ ਕਰਜ਼ਾ, ਕਰਜ਼ਾ ਕਿਉਂ ਹੈ? ਕਿਉਂਕਿ ਸਾਡਾ ਰੁਜ਼ਗਾਰ ਖਤਮ ਹੋ ਗਿਆ। ਪਹਿਲਾਂ ਤੁਸੀਂ ਮਾਈਆਂ ਬੈਠੀਆਂ, ਆ ਜਿਹੜਾ ਸਮਾਂ ਹੁੰਦਾ ਸੀ, ਇਹ ਨਰਮਾ ਚੁਗਾਈ ਦਾ ਸਮਾਂ ਹੁੰਦਾ ਸੀ, ਹੁੰਦਾ ਸੀ ਨਾ? ਜਦੋਂ ਲੋਹੜੀ ਦਾ ਸੀਜ਼ਨ ਆਉਂਦਾ ਸੀ ਤਾਂ ਲੋਹੜੀ ਸੇਕਦੇ ਹੋਏ ਅਸੀਂ ਟਿੰਡਿਆਂ ਦੇ ਬੱਠਲ ਕੱਢਦੇ ਸੀ। ਜ਼ਿਆਦਾ ਮਾਈਓ, ਅੱਜ ਉਹ ਸਮਾਂ ਕਿੱਥੇ ਗਿਆ? ਰਾਸ਼ਨ ਕਾਰਡ, ਜਿਹੜੇ ਰਾਸ਼ਨ ਕਾਰਡ ਦੇ ਉੱਤੇ ਅਸੀਂ ਆਪਦੇ ਘਰ ਦੇ ਵਿੱਚ ਰੱਖੇ ਹੋਏ ਵਿਆਹ ਵਾਸਤੇ, ਸਾਡੇ ਮੁੰਡੇ ਕੁੜੀ ਦਾ ਜੇ ਕੋਈ ਵਿਆਹ ਰੱਖਦੇ ਸੀ ਤਾਂ ਗਵਾਂਢੀਆਂ ਤੋਂ ਕਾਰਡ ਫੜ ਕੇ ਪੰਜਾਹ ਸੱਠ ਕਿਲੋ ਖੰਡ ਡੀਪੂ ਤੋਂ ਲੈ ਕੇ ਆਉਂਦੇ ਸੀ। ਜ਼ਿਆਦਾ ਨਾ ਤੁਹਾਡੇ? ਤੇ ਅੱਜ ਸਾਡੀ ਕਣਕ ਜਿਹੜੀ ਦੋ ਰੁਪਏ ਕਿਲੋ ਵਾਲੀ ਉਹ ਵੀ ਖਤਮ ਕਰਤੀ, ਤੇ ਜਿਹੜੀ ਪੰਦਰਾਂ ਕਿਲੋ ਜਿਹੜੀ ਸੈਂਟਰ ਵੱਲੋਂ ਆ ਰਹੀ ਹੈ ਸਿਰਫ ਉਹ ਪੰਜਾਬ ਦੇ ਵਿੱਚ ਮਿਲ ਰਹੀ ਹੈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਦੇ ਵਾਸਤੇ ਵੀ ਵੈਰੀਫਾਈ ਹੋ ਰਿਹਾ। ਜਿਹਦਾ ਨਾਂ ਨਾ ਆਇਆ, ਜਿਹਦਾ ਆਧਾਰ ਕਾਰਡ ਅਪਡੇਟ ਨਾ ਹੋਇਆ, ਉਹਨੂੰ ਉਹ ਕਣਕ ਨਹੀਂ ਮਿਲਣੀ। ਇਹ ਚੀਜ਼ਾਂ ਕਿੱਥੇ ਸੀ? ਪਹਿਲਾਂ ਅੰਗੂਠਾ ਲਾਉਂਦੇ ਸੀ, ਖੰਡ ਤੇ ਮਿੱਟੀ ਦਾ ਤੇਲ ਲੈ ਕੇ ਆਉਂਦੇ ਸੀ। ਅੱਜ ਉਜਵਲਾ ਯੋਜਨਾ ਦੇ ਨਾਂ ਦੇ ਉੱਤੇ ਸਿਲੰਡਰ ਜ਼ਰੂਰ ਸਾਨੂੰ ਮਿਲ ਗਿਆ, ਪਰ ਉਹਨੂੰ ਭਰਾਉਣ ਵਾਸਤੇ ਮਾਈਓ ਅੱਜ ਪੈਨਸ਼ਨ ਹਲੇ ਤੱਕ ਨਹੀਂ ਆਈ। ਕਿ ਆ ਗਈ ਤੁਹਾਡੇ ਪਿੰਡ 'ਚ? ਫਿਰ ਕਿੱਥੇ ਬੈਠੇ ਹੋ ਤੁਸੀਂ? ਚੁੱਪਚਾਪ ਕਿਉਂ ਬੈਠੇ ਹੋ? ਕਿਉਂ ਨਹੀਂ ਆਪਦੇ ਮੰਗਾਂ ਮਸਲਿਆਂ ਵਾਸਤੇ ਜਿਹੜੇ ਪਿੰਡ ਦੇ ਮੰਨ ਲਓ ਆਉਣ ਵਾਲੇ ਦਿਨਾਂ 'ਚ ਵੀ ਵੋਟਾਂ ਮੰਗਣ ਆਉਣਗੇ, ਕਿਉਂਕਿ ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਵੋਟਾਂ ਆ ਰਹੀਆਂ ਨੇ। ਕਿਉਂ ਨਹੀਂ ਸਵਾਲ ਕਰਦੇ ਆਪਾਂ? ਸਰਪੰਚ ਸਾਹਿਬ ਨੇ ਕਿਹਾ, ਤੁਹਾਡੇ ਸਰਪੰਚ ਸਾਹਿਬ ਬਹੁਤ ਸਤਿਕਾਰਯੋਗ ਆ ਜਿਹੜੇ ਇਸ ਇਕੱਠ ਦੇ ਵਿੱਚ ਆਏ ਆ, ਨਹੀਂ ਤਾਂ ਕਈ ਕੰਨੀ ਕਤਰਾਉਂਦੇ ਆ ਵੀ ਛੱਡੋ ਆਪਾਂ ਕੀ ਜਾਣਾ ਹੈ, ਇਹ ਤਾਂ ਜਿਹੜਾ ਵਿਹੜੇ ਵਾਲਿਆਂ ਦਾ ਇਕੱਠ ਹੈ, ਐਂ ਕਹਿੰਦੇ ਹੁੰਦੇ ਆ ਨਾ। ਇਹ ਚੀਜ਼ਾਂ ਵੀ ਸਾਨੂੰ ਦੇਖਣ ਨੂੰ ਮਿਲਦੀਆਂ ਵੀ ਸਾਨੂੰ ਅੱਜ ਵੀ ਵਿਹੜੇ ਵਾਲੇ ਕਿਹਾ ਜਾਂਦਾ, ਜਾਤੀ ਤੌਰ ਤੇ ਅੱਜ ਵੀ ਸਾਡੇ ਤੇ ਹਮਲਾ ਹੈ। ਬੇਸ਼ੱਕ ਸੰਵਿਧਾਨ ਦੇ ਵਿੱਚ ਇਹ ਆ ਗਿਆ ਵੀ ਜੇ ਤੁਹਾਨੂੰ ਕੋਈ ਜਾਤੀ ਤੌਰ ਤੇ ਅਪਮਾਨ ਕਰਦਾ ਤਾਂ ਉਹ ਤੇ ਪਰਚਾ ਦਰਜ ਹੋਣਾ। ਇਹਦਾ ਅੱਜ ਵੀ ਕਿਸੇ ਨੂੰ ਡਰ ਨਹੀਂ, ਕਿਉਂਕਿ ਤੁਹਾਡੀ ਸਰਕਾਰ ਇਹ ਦਰਬਾਰੇ ਪਹੁੰਚਣੀ, ਤੁਹਾਡੀ ਜੇਬ 'ਚ ਓਨਾ ਪੈਸਾ ਨਹੀਂ ਵੀ ਤੁਸੀਂ ਉਹਦੇ ਤੇ ਕਾਰਵਾਈ ਕਰਾ ਸਕੋ। ਅੱਜ ਵੀ ਸਾਡੇ ਕਿੱਲਿਆਂ ਦੇ ਉੱਤੋਂ ਮੱਝਾਂ ਖੋਲੀਆਂ ਜਾ ਰਹੀਆਂ ਨੇ, ਕਿਉਂਕਿ ਸਾਡੀ ਤਾਕਤ ਖਤਮ ਹੋ ਗਈ, ਅਸੀਂ ਲੜਨਾ ਛੱਡ ਗਏ। ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਫ਼ ਕਿਹਾ, ਪੜੋ, ਜੁੜੋ ਤੇ ਸੰਘਰਸ਼ ਕਰੋ। ਜਿਹੜੇ ਪੜਨ ਵਾਲੇ ਸੀ ਨੌਕਰੀਆਂ ਲੈ ਕੇ ਉਹ ਆਪਦੇ ਲਈ ਸੰਘਰਸ਼ ਕਰਦੇ ਆ, ਗਰੀਬ ਲੋਕਾਂ ਲਈ ਉਹ ਸੰਘਰਸ਼ ਛੱਡ ਗਏ। ਸੋ ਇਹ ਬਹੁਤ ਵੱਡੀ ਦੁਖਾਂਤ ਦੀ ਗੱਲ ਹੈ। ਸੋ ਇਸ ਕਰਕੇ ਜਿਹੜਾ ਜ਼ਿਕਰ ਕਰਿਆ ਮਜ਼ਦੂਰ ਜਥੇਬੰਦੀਆਂ ਵੱਲੋਂ ਲਗਾਤਾਰ ਜਿਹੜੀ ਲੜਾਈ ਲੜੀ ਜਾ ਰਹੀ ਹੈ, ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੀ ਅਗਵਾਈ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਲਗਾਤਾਰ ਮੋਰਚਾ ਅੱਜ ਸੌ ਦਿਨ ਤੋਂ ਉੱਪਰ ਚੱਲ ਗਿਆ। ਕਾਹਦੇ ਲਈ? ਮਨਰੇਗਾ ਦੇ ਕੰਮ ਨੂੰ ਮੁੜ ਤੋਂ ਚਾਲੂ ਕਰਾਉਣ ਲਈ। ਬੇਸ਼ੱਕ ਸਰਕਾਰ ਨੇ ਸਾਡੇ ਨਾਲ ਮੀਟਿੰਗ ਕਰੀ ਹੈ ਸਤਾਈ ਤਰੀਕ ਨੂੰ, ਆ ਸਤਾਈ ਤਰੀਕ ਪਰਸੋਂ ਹੀ ਲੰਘ ਕੇ ਗਈ ਹੈ, ਦੋ ਦਿਨ ਪਹਿਲਾਂ।
ਜਲੰਧਰ ਦੇ ਵਿੱਚ ਸ਼ਿਵਰਾਜ ਸਿੰਘ ਚੌਹਾਨ ਖੇਤੀਬਾੜੀ ਤੇ ਪੰਚਾਇਤ ਮੰਤਰੀ ਜਿਹੜੇ ਆਏ ਸੀ, ਜਿਨ੍ਹਾਂ ਨੇ ਸਾਫ਼ ਕਿਹਾ ਕਿ ਅਸੀਂ ਕੋਈ ਕੰਮ ਬੰਦ ਨਹੀਂ ਕੀਤਾ, ਉਹਨਾਂ ਨੇ ਕੰਮ ਨਹੀਂ ਬੰਦ ਕੀਤਾ। ਇਹ ਪੰਜਾਬ ਦੇ ਵਿੱਚ ਅੱਜ ਬਚਾਉਣ ਦੀ ਖਾਤਰ ਆਪਣੇ ਆਪ ਨੂੰ ਪੰਜਾਬ ਦੀ ਸਰਕਾਰ ਨੇ ਕੰਮ ਬੰਦ ਕੀਤਾ, ਕਿਉਂਕਿ ਉਹਨਾਂ ਨੇ ਤਾਂ ਸਾਨੂੰ ਦੱਸਿਆ ਵੀ ਚਿੱਠੀ ਅਸੀਂ ਡੇਢ ਸੌ ਦਿਨ ਵਾਲੀ ਲਾਗੂ ਕਰਤੀ, ਉਹ ਸਾਡੇ ਕੋਲ ਹੈਗੀ ਵੀ ਹੈ। ਡੇਢ ਸੌ ਦਿਨ ਸਾਡਾ ਕਿਵੇਂ ਪੂਰਾ ਹੋਊਗਾ ਜਦੋਂ ਸੌ ਦਿਨ ਨਹੀਂ ਪੂਰਾ ਹੋਇਆ? ਉਹਦੇ ਲਈ ਕੌਣ ਬੋਲੂਗਾ ਭਾਈ? ਜੇ ਤੁਸੀਂ ਕਹੋਗੇ ਹਰਸਿਮਰਤ ਕੌਰ ਬੋਲੂਗੀ, ਨਹੀਂ ਬੋਲਦੀ। ਜੇ ਤੁਸੀਂ ਕਹੋਗੇ ਜੀਤ ਮਹਿੰਦਰ ਹੀ ਬੋਲੂਗਾ, ਨਹੀਂ ਬੋਲਦਾ। ਜੇ ਤੁਸੀਂ ਕਹੋਗੇ ਭਗਵੰਤ ਮਾਨ ਅੱਜ ਪੰਜਾਬ ਦਾ ਮੁੱਖ ਮੰਤਰੀ ਹੈ, ਉਹਦੀ ਅਗਵਾਈ 'ਚ ਹੀ ਅੱਜ ਇਹ ਕੰਮ ਬੰਦ ਹੋਇਆ। ਬੜੇ ਚਾਅ ਨਾਲ ਸਾਡੇ ਲੋਕਾਂ ਨੇ ਉਹਨਾਂ ਨੂੰ ਗੱਦੀ ਤੇ ਬਹਾਇਆ ਸੀ ਵੀ ਭਾਈ ਭਗਵੰਤ ਮਾਨ ਆਊਗਾ ਤਾਂ ਸ਼ਾਇਦ ਸਾਡੇ ਵਾਰੇ ਨਿਆਰੇ ਹੋਊਗਾ। ਸਾਡੀਆਂ ਮਾਈਆਂ ਨੇ ਬੜੇ ਚਾਅ ਦੇ ਨਾਲ ਵੋਟਾਂ ਪਾਈਆਂ, ਕਿਉਂਕਿ ਉਹਨਾਂ ਨੇ ਹਜ਼ਾਰ ਰੁਪਏ ਦਾ ਵਾਅਦਾ ਕਰਿਆ ਸੀ। ਕਰਿਆ ਸੀ ਮਾਈਓ ਵੀ ਹਜ਼ਾਰ ਰੁਪਇਆ ਦੇਵਾਂਗੇ ਹਰ ਇੱਕ ਭੈਣ ਨੂੰ, ਮਾਤਾ ਨੂੰ। ਕਿੰਨੀਆਂ ਮਾਈਆਂ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਇਆ ਚੜੇ ਮਹੀਨੇ ਆਉਂਦਾ, ਦੱਸਿਓ ਨਾ। ਤੇ ਫਿਰ ਕਦੇ ਮੰਗਿਆ ਵੀ ਭਗਵੰਤ ਮਾਨ ਸਿਆਂ, ਜਿਹੜਾ ਸਾਨੂੰ ਤੁਸੀਂ ਹਜ਼ਾਰ ਰੁਪਏ ਦਾ ਵਾਅਦਾ ਕਰਿਆ ਸੀ ਉਹ ਕਿੱਥੇ ਗਿਆ? ਅੱਜ ਫਿਰ ਭਾਈ ਉਹਨਾਂ ਨੂੰ ਜ਼ਰੂਰ ਇਹ ਸਵਾਲ ਕਰੋ ਜਿਹੜਾ ਇੱਥੇ ਐਮਐਲਏ ਤੁਹਾਡਾ ਜਿੱਤ ਕੇ ਗਿਆ। ਅੱਜ ਪਿੰਡਾਂ ਦੇ ਸਰਪੰਚ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਪਰ ਅੱਜ ਉਹਨਾਂ ਨੂੰ ਇੰਨੀਆਂ ਤਕਲੀਫਾਂ ਦਾ ਸਾਹਮਣਾ ਕਰਨ ਪੈ ਪੈ ਰਿਹਾ। ਉਹ ਵੀ ਅੱਜ ਆਪਦੇ ਪਿੰਡਾਂ ਚੋਂ ਕਹਿ ਰਿਹਾ ਮਨਰੇਗਾ ਨੂੰ, ਭਾਈ ਮਨਰੇਗਾ ਵਾਲੇ ਸਾਥੀਓ ਜ਼ਰੂਰ ਧਰਨੇ 'ਚ ਜਾਓ, ਕਿਉਂਕਿ ਇੱਕ ਪਿੰਡ ਦੇ ਵਿੱਚ ਅੱਠ ਲੱਖ ਰੁਪਇਆ ਸਰਪੰਚ ਨੂੰ ਪਾਤਾ, ਕਹਿੰਦੇ ਤੂੰ ਆਪਦੀ ਮਰਜ਼ੀ ਨਾਲ ਕੰਮ ਚਲਾ ਲਿਆ। ਅੱਜ ਪਿੰਡਾਂ 'ਚ ਆਪਦੀ ਮਰਜ਼ੀ ਨਾਲ ਠੇਕੇ ਤੇ ਕੰਮ ਦਿੱਤੇ ਜਾ ਰਹੇ ਨੇ। ਨਰੇਗਾ ਵਾਲਾ ਜਿਹੜਾ ਕੋਈ ਦਸ ਵੀਹ ਬੰਦਿਆਂ ਦਾ ਕੰਮ ਸੀ ਉਹ ਵੀ ਬੰਦ ਕਰਤਾ। ਸੋ ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਤੁਸੀਂ ਜਿੱਥੇ ਮੈਂ ਤੁਹਾਨੂੰ ਵਧਾਈ ਦਿੰਦਾ, ਉੱਥੇ ਤੁਹਾਨੂੰ ਇਹ ਸੱਦਾ ਵੀ ਦਿੰਦਾ ਕਿ ਆਓ ਅੱਠ ਦਸੰਬਰ ਨੂੰ ਇੱਕ ਵੱਡਾ ਇਕੱਠ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੀ ਅਗਵਾਈ ਦੇ ਵਿੱਚ ਹੋ ਰਿਹਾ, ਜਿਹਦੀ ਆਪਾਂ ਹਮਾਇਤ ਕਰ ਰਹੇ ਹਾਂ ਦੇਸ਼ ਵਾਸੀ ਲੋਕ ਭਲਾਈ ਸੰਗਠਨ ਵੱਲੋਂ। ਉੱਥੇ ਸਾਨੂੰ ਵੱਧ ਤੋਂ ਵੱਧ ਵੱਧ ਚੜ ਕੇ ਜਾਣਾ ਚਾਹੀਦਾ। ਜੇ ਆਪਦਾ ਇਹ ਡੇਢ ਸੌ ਦਿਨ ਦਾ ਕੰਮ ਜਿਹੜਾ ਜਿਹੜਾ ਇਹ ਲਾਗੂ ਹੋ ਗਿਆ, ਪਰ ਉਹਦੇ ਵਿੱਚ ਕੰਮ ਸਾਨੂੰ ਕਿਵੇਂ ਮਿਲੂਗਾ, ਉਹਦੇ ਲਈ ਤੁਹਾਨੂੰ ਪਿੰਡ ਪਿੰਡ ਲੜਨਾ ਪੈਣਾ, ਪਿੰਡਾਂ ਤੋਂ ਤੁਹਾਨੂੰ ਅਰਜ਼ੀਆਂ ਦੇਣੀਆਂ ਪੈਣੀਆਂ। ਜੇ ਤੁਸੀਂ ਆਪਦੀ ਅਰਜ਼ੀ ਨਹੀਂ ਦਿਓਗੇ ਤਾਂ ਤੁਹਾਨੂੰ ਕਿਸੇ ਨੇ ਰੁਜ਼ਗਾਰ ਨਹੀਂ ਦੇਣਾ। ਜੇ ਤੁਸੀਂ ਨਹੀਂ ਬੋਲੋਗੇ ਤਾਂ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਅੱਜ ਦਸੰਬਰ ਦਾ ਮਹੀਨਾ ਕੱਲ ਨੂੰ ਚੜ ਜਾਣਾ ਤੇ ਇਹ ਤੋਂ ਬਾਅਦ ਸਿਰਫ ਚਾਰ ਮਹੀਨੇ ਬਚਣੇ ਆ, ਜਿਹਦੇ 'ਚ ਅਸੀਂ ਡੇਢ ਸੌ ਦਿਨ ਪੂਰਾ ਕਿਵੇਂ ਕਰਨਾ, ਉਹਦੇ ਲਈ ਸਾਨੂੰ ਸੋਚਣਾ ਪੈਣਾ। ਤੇ ਜੇ ਇਹ ਸੋਚ ਲਿਆ ਵੀ ਸ਼ਾਇਦ ਮੇਟ ਹੋਕਾ ਦੇਊਗਾ ਤਾਂ ਹੀ ਕੰਮ ਚੱਲਣਾ, ਨਹੀਂ ਚੱਲਣਾ।
ਸੋਨੂੰ ਵੀ ਉਪਰਾਲਾ ਕਰਨਾ ਪਊ ਕੱਲੇ ਕੱਲੇ ਬੰਦੇ ਨੂੰ। ਜਿਹੜਾ ਬੰਦਾ ਕਹਿੰਦਾ ਵੀ ਮੈਂ ਕੰਮ ਤੇ ਲੱਗਣਾ, ਤਾਂ ਆਪਦੀ ਆਪਦੀ ਅਰਜ਼ੀ ਭਰਾਉਣੀ ਪੈਣੀ ਹੈ। ਉਹ ਤੁਹਾਡੇ ਜਿਹੜਾ ਸ਼ਿਕਾਇਤ ਸੁਧਾਰ ਅੱਜ ਦਫ਼ਤਰ ਖੁੱਲ ਰਿਹਾ, ਇਹ ਤੁਹਾਡੀ ਹੈਲਪ ਕਰੂਗਾ ਉਸ ਮਸਲੇ ਦੇ ਉੱਤੇ। ਤੁਸੀਂ ਬਹੁਤ ਵਡਭਾਗੇ ਹੋ। ਮੈਂ ਜਿਹੜੀ ਗੱਲ ਪਹਿਲਾਂ ਕਹਿਤੀ, ਜਿਹੜੇ ਨੂੰ ਤੁਹਾਡੇ ਪਿੰਡ ਦੇ ਵਿੱਚ ਆ ਕੇ ਇੱਕ ਸਰਕਾਰ ਵਾਲਾ ਸਿਸਟਮ, ਜਿਹੜਾ ਤੁਸੀਂ ਦਫ਼ਤਰਾਂ ਦੇ ਵਿੱਚ ਧੱਕੇ ਖਾਂਦੇ ਫਿਰਦੇ ਹੋ, ਦਫ਼ਤਰਾਂ ਦੇ ਵਿੱਚ ਜਿੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ, ਉਹ ਉੱਥੇ ਤੁਹਾਡੀ ਸੁਣਵਾਈ ਹੋਣੀ ਹੈ। ਇਸ ਕਰਕੇ ਮੈਂ ਬਾਰ-ਬਾਰ ਤੁਹਾਨੂੰ ਵਡਭਾਗੇ ਕਹਿ ਰਿਹਾ। ਸੋ ਮੇਰੀ ਇਹ ਬੇਨਤੀ ਹੈ, ਅੱਜ ਜਿਹੜੇ ਪਿੰਡਾਂ ਦੇ ਵਿਕਾਸ ਦੇ ਕੰਮ ਵੀ ਸਾਡੇ ਰੁਕ ਗਏ, ਉਹ ਵੀ ਇਸੇ ਕਾਰਨ ਰੁਕੇ ਆ ਕਿਉਂਕਿ ਸਾਡਾ ਮਨਰੇਗਾ ਦਾ ਕੰਮ ਖਤਮ ਹੋ ਗਿਆ, ਜਿੱਥੇ ਸ਼ਮਸ਼ਾਨ ਘਾਟ ਦੀ ਸਫਾਈ ਕਰਨੀ ਹੁੰਦੀ ਸੀ, ਜਿੱਥੇ ਜਿਹੜੇ ਕੰਮ ਦੇ ਵਿੱਚ ਅਸੀਂ ਸਕੂਲਾਂ ਦੀ ਸਫਾਈ ਕਰਨੀ ਸੀ, ਜਿੱਥੇ ਅਸੀਂ ਪਿੰਡ ਦੀਆਂ ਗਲੀਆਂ ਨਾਲੀਆਂ ਜਿਹੜੀਆਂ ਬਣਦੀਆਂ, ਉੱਥੇ ਵੀ ਸਾਡੇ ਦਸ ਬੰਦੇ ਕੰਮ ਕਰਦੇ ਸੀ। ਸੋ ਇਸ ਕਰਕੇ ਅੱਜ ਪਿੰਡਾਂ ਦੇ ਕੱਚੇ ਰਸਤੇ, ਜਿੱਥੋਂ ਸਾਡੇ ਕਿਸਾਨਾਂ ਨੇ ਖੇਤਾਂ ਨੂੰ ਜਾਣਾ, ਜਿੱਥੇ ਉਹਨਾਂ ਦੇ ਬਲਦ ਲੈ ਕੇ ਜਾਣਾ, ਰੇਹੜੀਆਂ ਲੈ ਕੇ ਜਾਣਾ, ਗੱਡੀਆਂ ਲੈ ਕੇ ਜਾਣੀਆਂ, ਉੱਥੇ ਖੱਡੇ ਨੇ ਜਿਹੜਿਆਂ ਨੂੰ ਅਸੀਂ ਭਰਨ ਦਾ ਕੰਮ ਕਰਦੇ ਸੀ, ਤੇ ਸਾਡਾ ਦੋ ਦੋ ਸੌ ਬੰਦਾ ਕੰਮ ਕਰਦਾ ਸੀ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਲੜਾਈ ਨੂੰ ਤਿੱਖਾ ਕਰਨ ਦੀ ਜ਼ਰੂਰਤ ਹੈ। ਸੋ ਇਹ ਸੁਧਾਰ ਕੇਂਦਰ, ਜਿਹੜਾ ਸੁਧਾਰ ਦਫ਼ਤਰ ਤੁਹਾਡਾ ਸ਼ਿਕਾਇਤ ਸੁਧਾਰ ਦਫ਼ਤਰ ਬਣਨਾ, ਉਹਦੇ ਵਿੱਚ ਇਹ ਤੁਹਾਡੇ ਸਾਰੇ ਮਸਲਿਆਂ ਦਾ ਹੱਲ ਹੋਣਾ। ਉਹਦੇ ਲਈ ਤੁਸੀਂ ਜ਼ਰੂਰ ਇਹਦਾ ਸਹਿਯੋਗ ਕਰਨਾ। ਇਹੀ ਮੇਰੀ ਬੇਨਤੀ ਹੈ ਲਾਸਟ ਦੇ ਵਿੱਚ ਫੇਰ ਕਿ ਜਿਹੜਾ ਧਰਨਾ ਅੱਠ ਦਸੰਬਰ ਨੂੰ ਵੱਡੀ ਇੱਕ ਰੈਲੀ, ਮਹਾ ਰੈਲੀ ਹੋ ਰਹੀ ਹੈ ਤੁਹਾਡੇ ਇਹਨਾਂ ਮਸਲਿਆਂ ਵਾਸਤੇ, ਜਿਨ੍ਹਾਂ ਗਰੀਬ ਲੋਕਾਂ ਦੇ ਕੱਚੇ ਮਕਾਨ ਨੇ, ਉਹਨਾਂ ਨੂੰ ਸਰਕਾਰ ਵੱਲੋਂ ਜਿਹੜਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਪੈਸਾ ਮਿਲਦਾ ਹੈ, ਉਹ ਕੋਈ ਰਹੇ ਨਾ, ਉਹਦੇ ਲਈ ਤੁਸੀਂ ਫਾਰਮ ਭਰਨੇ ਆ, ਉਹ ਵੀ ਤੁਸੀਂ ਇਸ ਦਫ਼ਤਰ ਰਾਹੀਂ ਭਰ ਸਕਦੇ ਹੋ। ਆਪਦੀ ਇਹਨਾਂ ਸ਼ਿਕਾਇਤਾਂ ਦੇ ਨਾਲ ਨਾਲ ਆਪਦੇ ਮਸਲਿਆਂ ਨੂੰ ਹੱਲ ਕਰਾਉਣ ਲਈ ਤੁਹਾਡਾ ਦਫ਼ਤਰ ਪੂਰਾ ਸਹਿਯੋਗ ਦਊਗਾ। ਉਹਦੇ ਲਈ ਤੁਸੀਂ ਆਪਦਾ ਤਨ ਮਨ ਧਨ ਦਾ ਸਹਿਯੋਗ ਤੁਸੀਂ ਵੀ ਕਰਨਾ ਤੇ ਅੱਠ ਦਸੰਬਰ ਨੂੰ ਵੱਧ ਤੋਂ ਵੱਧ ਵੱਧ ਚੜ ਕੇ ਜਿਹੜੇ ਸਾਡੇ ਭੈਣ ਭਰਾ ਇੱਥੇ ਨਹੀਂ ਪਹੁੰਚੇ ਤੇ ਸਾਡੀ ਆਵਾਜ਼ ਉੱਥੇ ਘਰਾਂ 'ਚ ਬੈਠੇ ਸੁਣ ਰਹੇ ਨੇ, ਉਹ ਧਿਆਨ ਨਾਲ ਸੁਣ ਲਓ। ਜੇ ਤੁਸੀਂ ਤੁਰੋਗੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਤੁਹਾਡੇ ਥੋੜੇ ਬਹੁਤੇ ਹੋਰ ਵੀ ਸਹੂਲਤਾਂ ਮਿਲਦੀਆਂ, ਸਰਕਾਰਾਂ ਨੇ ਕਾਟਾ ਮਾਰ ਦੇਣਾ ਜੇ ਨਾ ਜਾਗੋਗੇ। ਜਗਾਉਣ ਵਾਸਤੇ ਅਸੀਂ ਚੱਲੇ ਆ, ਜਾਗਣਾ ਤੁਹਾਡੀ ਡਿਊਟੀ ਹੈ, ਸਾਡਾ ਫਰਜ਼ ਹੈ ਚੌਕੀਦਾਰਾ ਬਣ ਕੇ ਤੁਹਾਨੂੰ ਸੁਨੇਹਾ ਦੇਣਾ। ਇੰਨੇ ਹੀ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਧੰਨਵਾਦ।